ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਭਾ ਲਹਿਰ ਤੇ ਖਾਸ ਤੌਰ ਉੱਤੇ ਲਾਹੌਰ ਵਾਲੀ ਸਿੰਘ ਸਭਾ ਨੇ ਸਿੱਖੀ ਦੇ ਨਿਆਰੇਪਨ ਨੂੰ ਬਰਕਰਾਰ ਕਰਨ ਦੇ ਵਾਸਤੇ ਸਿੱਖ ਅਵਚੇਤਨ ਤੱਕ ਪਹੁੰਚ ਕੇ ਇੱਕ ਸਫਲ ਪ੍ਰਯਾਸ ਸੀਗਾ ਜਿਹੜਾ ਉਹਨੂੰ ਅੰਜਾਮ ਦਿੱਤਾ। ਇਹਦੇ ਵਿੱਚ ਵੱਡਾ ਯੋਗਦਾਨ ਜਿਹੜਾ ਸੀਗਾ ਉਹ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਦਾ ਸੀਗਾ। ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੂੰ punjabi ਪੱਤਰਕਾਰੀ ਦੇ ਪਿਤਾਮਾ ਵੀ ਆਖਿਆ ਜਾਂਦਾ ਹੈ। ਮੁੱਢਲੇ ਰੂਪ ਵਿੱਚ ਉਹਨਾਂ ਨੇ ਵਿਦਿਆਰਕ, ਪੰਜਾਬ ਤੇ ਸੁਧਾਰਕ ਵਰਗੇ ਪਰਚੇ ਕੱਢੇ। ਤੇਰਾਂ ਜੂਨ ਅਠਾਰਾਂ ਸੌ ਛਿਆਸੀ ਈਸਵੀ ਨੂੰ ਲਾਹੌਰ ਤੋਂ ਉਹਨਾਂ ਨੇ ਖਾਲਸਾ ਅਖਬਾਰ ਸ਼ੁਰੂ ਕੀਤਾ, ਜਿਹਦਾ ਪਹਿਲਾ ਜਿਹੜਾ ਸੀਗਾ ਆਪਣਾ ਸੰਪਾਦਕ ਉਹ ਗਿਆਨੀ ਝੰਡਾ ਸਿੰਘ ਲਾਇਆ ਗਿਆ ਫਰੀਦਕੋਟ ਵਾਲਾ। ਫਿਰ ਇਹ ਜਿਹੜਾ ਫਰੀਦਕੋਟ ਵਾਲਾ ਝੰਡਾ ਸਿੰਘ ਸੀਗਾ, ਇਹ ਅੰਮ੍ਰਿਤਸਰੀ ਧੜੇ ਦੇ ਕੋਲ ਚਲਾ ਗਿਆ ਪ੍ਰੋਫੈਸਰ ਸਾਹਿਬ ਨੂੰ ਧੋਖਾ ਦੇ ਕੇ। ਉਦੋਂ ਬਾਅਦ ਦੇ ਵਿੱਚ ਗਿਆਨੀ ਬਸੰਤ ਸਿੰਘ ਹੁਣੀ ਸੀਗੇ, ਉਹਨਾਂ ਨੂੰ ਇਸ ਅਖਬਾਰ ਦਾ ਐਡੀਟਰ ਬਣਾਇਆ ਗਿਆ। ਤੇ ਫਿਰ ਅਠਾਰਾਂ ਸੌ ਛਿਆਸੀ ਈਸਵੀ ਦੇ ਵਿੱਚ ਹੀ ਗਿਆਨੀ ਦਿੱਤ ਸਿੰਘ ਜੀ ਜਿਹੜੇ ਸਨ, ਉਹ ਇਸ ਅਖਬਾਰ ਦੇ ਐਡੀਟਰ ਬਣਦੇ ਨੇ ਤੇ ਉੱਨੀ ਸੌ ਇੱਕ ਈਸਵੀ ਤੱਕ ਲਗਾਤਾਰ ਉਹ ਇਸੇ ਅਖਬਾਰ ਨੂੰ ਸੰਪਾਦਿਤ ਕਰਦੇ ਆ। ਇਸ ਅਖਬਾਰ ਦੇ ਜਿਹੜੇ ਮੁੱਢਲੇ ਨਿਸ਼ਾਨੇ ਸਨ, ਉਹ ਸੀਗੇ ਗੁਰੂ ਸਾਹਿਬ ਦੇ ਜੀਵਨ ਵਿੱਚੋਂ ਪ੍ਰਸੰਗ ਛਾਪਣੇ, ਗੁਰਬਾਣੀ ਦੇ ਸੱਤ ਉਪਦੇਸ਼ ਤੋਂ ਲੋਕਾਈ ਨੂੰ ਜਾਣੂ ਕਰਵਾਉਣਾ, ਖਾਲਸਾ ਧਰਮ ਵਿੱਚ ਆਈਆਂ ਕੁਰੀਤੀਆਂ ਨੂੰ ਦੂਰ ਕਰਕੇ ਇਸ ਦੀ ਚੜ੍ਹਦੀ ਕਲਾ ਲਈ ਪ੍ਰਚਾਰ ਕਰਨਾ, ਸਿੰਘ ਸਭਾ ਲਾਹੌਰ ਦੇ ਜਿਹੜੇ ਪ੍ਰਯੋਜਨ ਸਨ ਸਿੱਖ ਸੰਗਤਾਂ ਤੱਕ ਉਹਨਾਂ ਨੂੰ ਪਹੁੰਚਦੇ ਕਰਨਾ, ਗੁਰੂ ਡੰਮ ਦੇ ਪ੍ਰਤੀ ਸਿੱਖ ਸੰਗਤਾਂ ਅੰਦਰ ਜਾਗਰੂਕਤਾ ਪੈਦਾ ਕਰਨੀ, ਵਿੱਦਿਆ ਪ੍ਰਤੀ ਸਿੱਖਾਂ ਦੇ ਵਿੱਚ ਉਤਸ਼ਾਹ ਪੈਦਾ ਕਰਨਾ। ਗਿਆਨੀ ਦਿੱਤ ਸਿੰਘ ਹੁਣਾਂ ਨੇ ਜਦੋਂ ਅਠਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਸਵਪਨ ਨਾਟਕ ਛਾਪਿਆ, ਜਿਹਦੇ ਵਿੱਚ ਬਾਬਾ ਖੇਮ ਸਿੰਘ ਬੇਦੀ ਤੇ ਉਹਨਾਂ ਦੀ ਜੁੰਡਲੀ ਦੇ ਪਰਦੇ ਫਾਸ਼ ਕੀਤੇ ਹੋਏ ਸਨ, ਉਦੋਂ ਬਾਬਾ ਖੇਮ ਸਿੰਘ ਬੇਦੀ ਨੇ ਉਦੇ ਸਿੰਘ ਬੇਦੀ ਦੇ ਦੁਆਰਾ ਗਿਆਨੀ ਦਿੱਤ ਸਿੰਘ ਹੁਣਾਂ ਦੇ ਉੱਤੇ ਕੇਸ ਕਰਵਾਇਆ। ਉਹ ਕੇਸ ਦੇ ਚਲਦਿਆਂ ਚਲਦਿਆਂ ਅਖਬਾਰ ਬੰਦ ਹੋ ਗਿਆ, ਆਰਥਿਕ ਔਕੜਾਂ ਖੜੀਆਂ ਹੋ ਗਈਆਂ। ਫਿਰ ਇਹਨਾਂ ਪੰਥ ਦਰਦੀਆਂ ਨੇ ਰਲ ਮਿਲ ਕੇ ਇੱਕ ਮਈ ਅਠਾਰਾਂ ਸੌ ਬਾਨਵੇਂ ਈਸਵੀ ਨੂੰ ਇਸ ਪਰਚੇ ਨੂੰ ਮੁੜ ਤੋਂ ਆਰੰਭ ਕਰ ਲਿਆ। ਫਿਰ ਇਹ ਉੱਨੀ ਸੌ ਇੱਕ ਤੱਕ ਤੇ ਗਿਆਨੀ ਦਿੱਤ ਸਿੰਘ ਹੁਣੀ ਚਲਾਉਂਦੇ ਰਹੇ, ਕਿਉਂਕਿ ਉਹ ਸਤੰਬਰ ਉੱਨੀ ਸੌ ਇੱਕ ਚੜ੍ਹਾਈ ਕਰ ਗਏ। ਉਦੋਂ ਬਾਅਦ ਦੇ ਵਿੱਚ ਉੱਨੀ ਸੌ ਪੰਜ ਈਸਵੀ ਤੱਕ ਅਗਲੇਰੇ ਸਾਢੇ ਕੁ ਚਾਰ ਸਾਲ ਇਹਨੂੰ ਭਾਈ ਮਈਆ ਸਿੰਘ ਨੇ ਚਲਾਇਆ ਤੇ ਭਾਈ ਮਈਆ ਸਿੰਘ ਹੁਣਾਂ ਨੇ ਇਹਨੂੰ ਕਰਜ਼ੇ ਚੁੱਕ ਚੁੱਕ ਕੇ ਚਲਾਇਆ ਹੈ ਜੀ। ਇਹ ਅਸਲ ਦੇ ਵਿੱਚ ਪੰਥ ਦਰਦੀ ਸਨ। ਖਾਲਸਾ ਅਖਬਾਰ ਦੀ ਬਹੁਤ ਵੱਡੀ ਉਪਲਬਧੀ ਸੀਗੀ ਸਿੱਖ ਸੰਗਤਾਂ ਦੇ ਅੰਦਰ। ਇੱਕ ਤੇ ਸਿੱਖਾਂ ਦੀ ਨਿਆਰੀ ਹੋਂਦ ਬਰਕਰਾਰ ਹੋ ਸਕੀ, ਜਿਹੜੀ ਉਦੋਂ ਸਭ ਤੋਂ ਵੱਧ ਕੇ ਧੁੰਦਲੀ ਹੋ ਰਹੀ ਸੀਗੀ।
ਦੂਸਰਾ, ਇਸੇ ਪਰਚੇ ਦੀ ਬਦੌਲਤ ਹੀ ਆਪਾਂ ਕਹਿ ਲਈਏ ਖਾਲਸਾ ਕਾਲਜ, ਖਾਲਸਾ ਸਕੂਲ, ਗੁਰਦੁਆਰਾ ਸੁਧਾਰ ਲਹਿਰ, ਅਕਾਲੀ ਲਹਿਰ ਜਿਹੜੀਆਂ ਸੀਗੀਆਂ ਉਹ ਅੱਗੇ ਦੀ ਅੱਗੇ ਪੈਦਾ ਹੋ ਸਕੀਆਂ। ਇਹ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਉਹ ਖਾਲਸਾ ਅਖਬਾਰ ਦਾ ਹੀ ਸੀਗਾ ਜੀ। ਇਸ ਅਖਬਾਰ ਦੇ ਵਿੱਚ ਜਿਹੜੀਆਂ ਗਿਆਨੀ ਦਿੱਤ ਸਿੰਘ ਹੁਣਾਂ ਦੀਆਂ ਸੰਪਾਦਕੀਆਂ ਸਨ ਛਪੀਆਂ ਹੋਈਆਂ, ਉਹ ਅੱਜ ਵੀ ਓਨੀਆਂ ਹੀ ਸਾਰਥਕ ਨੇ ਜਿੰਨੀਆਂ ਉਸ ਵੇਲੇ ਦੇ ਵਿੱਚ ਸਨ। ਵੀਹਵੀਂ ਸਦੀ ਦੇ ਸਿੱਖ ਇਤਿਹਾਸ ਅੰਦਰ ਦੋ ਅਖਬਾਰ ਬਹੁਤ ਮਹੱਤਵਪੂਰਨ ਨੇ। ਇੱਕ ਖਾਲਸਾ ਅਖਬਾਰ, ਜਿਹਨੇ ਸਿੱਖਾਂ ਦੇ ਨਿਆਰੇਪਨ ਨੂੰ ਬਰਕਰਾਰ ਕੀਤਾ। ਦੂਸਰਾ ਅਕਾਲੀ ਅਖਬਾਰ, ਜਿਹਨੇ ਸਿੱਖਾਂ ਦੇ ਅੰਦਰ ਰਾਜਸੀ ਚੇਤਨਾ ਨੂੰ ਪ੍ਰਫੁੱਲਤ ਕੀਤਾ। ਅਕਾਲੀ ਅਖਬਾਰ ਕੱਢਣ ਵਾਲੇ ਉਹੀਓ ਲੋਕ ਸਨ ਜਿਹੜੇ ਸਿੰਘ ਸਭਾ ਲਹਿਰ ਦੇ ਪ੍ਰਭਾਵ ਦੇ ਥੱਲੇ ਆਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।